ਔਰ ਮੇਰਾ ਬੇਟਾ ਜਿਹੜਾ 10 ਸਾਲ ਦਾ ਹੈ, ਗੁਰਮਨ ਸਿੰਘ, ਜਿਹੜਾ ਕਿ ਥੈਲਾਸੀਮੀਆ ਮੇਜਰ ਬਿਮਾਰੀ ਤੋਂ ਪੀੜਤ ਹੈ। ਇਹ 6 ਮਹੀਨੇ ਦਾ ਸੀਗਾ ਜੀ ਜਦੋਂ ਇਹਦੇ ਬਲੱਡ ਲੱਗਣ ਲੱਗ ਗਿਆ ਸੀ, ਤੇ ਹੁਣ ਤੱਕ ਇਹਦੇ 252 ਵਾਰ ਜਿਹੜਾ ਬਲੱਡ ਲੱਗ ਚੁੱਕਿਆ। ਹਰ 12 ਤੋਂ 13 ਦਿਨਾਂ ਬਾਅਦ ਇਹਦੇ ਬਲੱਡ ਲੱਗਦਾ। ਇਸ ਬਿਮਾਰੀ ਦਾ ਜਿਹੜਾ ਪਰਮਾਨੈਂਟ ਇਲਾਜ ਆ, ਬੋਨ ਮੈਰੋ ਟਰਾਂਸਪਲਾਂਟ ਹੈ, ਜਿਸ ਦੇ ਲਈ ਇੱਕ ਬੋਨ ਮੈਰੋ ਡੋਨਰ ਦੀ ਜ਼ਰੂਰਤ ਪੈਂਦੀ। ਤਾਂ ਪਹਿਲਾਂ ਕੀ ਸੀ ਕਿ ਸਿਬਲਿੰਗ ਦੇ ਨਾਲ ਕਈ ਵਾਰ ਜੇ ਮੈਚ ਹੋ ਜੇ ਤਾਂ ਸਕੇ ਭੈਣ ਭਾਈ ਨਾਲ, ਤਾਂ ਇਹਦਾ ਖਰਚਾ ਵੀ ਬਹੁਤ ਘੱਟ ਹੈ ਤੇ ਸਕਸੈਸ ਰੇਟ ਵੀ ਵਧੀਆ ਰਹਿੰਦੀ ਹੈ। ਜਦ ਛੋਟੀ ਬਿਟੀਆ ਦੇ ਨਾਲ ਬੇਟੇ ਦਾ ਮੈਚ ਕਰਵਾਇਆ ਗਿਆ ਤਾਂ ਉਸ ਦੇ ਨਾਲ ਬੋਨ ਮੈਰੋ ਉਹਦਾ ਮੈਚ ਨਹੀਂ ਹੋਇਆ। ਤਾਂ ਅਗਲੀ ਆਪਸ਼ਨ ਆਪਣੇ ਕੋਲ ਇਹ ਸੀ ਕਿ ਜੇ ਸਾਨੂੰ ਬਾਹਰੋਂ ਡੋਨਰ ਮਿਲ ਜਾਵੇ। ਬੇਟੇ ਦਾ ਜਿਹੜੀ HLA report ਹੈ, ਉਹ ਮੈਂ ਆਨਲਾਈਨ ਸਰਚ ਦੇ ਵਿੱਚ ਪਾ ਦਿੱਤੀ ਤਾਂ ਜੋ ਉਹਦਾ ਡੋਨਰ ਮਿਲ ਸਕੇ। ਤਾਂ ਲਾਸਟ ਦਸੰਬਰ 22 ਦੇ ਵਿੱਚ ਮੈਨੂੰ ਰਾਜੀਵ ਗਾਂਧੀ ਦਿੱਲੀ ਹਸਪੀਟਲ ਵੱਲੋਂ ਇਹ ਕਾਲ ਆਈ ਕਿ ਤੁਹਾਡੇ ਬੇਟੇ ਦਾ ਜਿਹੜਾ ਮੈਚ ਆ ਉਹ ਮਿਲ ਗਿਆ, ਤਾਂ ਕਿ ਤੁਸੀਂ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ। ਜਦ ਮੈਂ ਹਸਪੀਟਲ 'ਤੇ ਜਾ ਕੇ ਡਾਕਟਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਜਿਹੜਾ ਬੋਨ ਮੈਰੋ ਟਰਾਂਸਪਲਾਂਟ ਦਾ ਟੋਟਲ ਖਰਚਾ ਹੈ 30 ਲੱਖ ਹੈ ਜਿਹੜਾ ਹਸਪੀਟਲ ਨੂੰ ਪੇ ਕਰਨਾ ਹੈ, ਬਾਕੀ ਤੁਹਾਡਾ 10 ਤੋਂ 15 ਲੱਖ ਹੈ ਜਿਹੜਾ ਇਹ ਬਾਹਰ ਲੱਗੇਗਾ। ਮੈਂ ਇੱਕ ਆਮ ਘਰ ਤੋਂ ਹੈ, ਨਾ ਹੀ ਸਾਡੇ ਕੋਲ ਕੋਈ ਜ਼ਮੀਨ ਜਾਂ ਕੋਈ ਹੋਰ ਪ੍ਰਾਪਰਟੀ ਜਾਂ ਕੋਈ ਹੈਂਡ ਕੈਸ਼ ਹੈ। ਮੈਂ ਕੋਸ਼ਿਸ਼ ਕੀਤੀ ਕਿ ਜੇ ਮੈਂ ਅਪਰੋਚੇਬਲ ਹੋਇਆ ਤਾਂ, ਜੇ ਮੈਂ ਕੋਸ਼ਿਸ਼ ਕਰਦਾ ਜੀ, ਜੇ ਹੋਇਆ ਤਾਂ ਸੰਭਵ ਤਾਂ ਮੈਂ ਜ਼ਰੂਰ ਕਰਵਾਵਾਂਗਾ। ਤਾਂ ਉਸ ਤੋਂ ਬਾਅਦ ਮੈਂ ਹਰ ਇੱਕ ਦੇ ਨਾਲ ਰਾਬਤਾ ਬਣਾਉਣਾ ਸ਼ੁਰੂ ਕੀਤਾ ਜਿੱਥੇ ਮੈਨੂੰ ਲੱਗਦਾ ਸੀ ਕਿ ਕੋਈ ਮੇਰੀ ਹੈਲਪ ਕਰ ਸਕਦਾ। ਤਾਂ ਮੈਨੂੰ ਕੁਛ ਤੋਂ ਪਤਾ ਲੱਗਿਆ ਕਿ khalsaaid ਆ ਜਿਹੜਾ ਉਹ ਕਾਫੀ ਮਤਲਬ ਲੋਕਾਂ ਦੀ ਇਸ ਤਰ੍ਹਾਂ ਜਿਹੜੇ ਲੋੜਵੰਦ ਲੋਕ ਨੇ ਉਹਨਾਂ ਦੀ ਹੈਲਪ ਕਰਦੇ ਨੇ, ਉਹਨਾਂ ਨਾਲ ਤੁਸੀਂ ਸੰਪਰਕ ਬਣਾਓ। ਤਾਂ ਉਹਨਾਂ ਦਾ ਮੈਂ ਨੰਬਰ ਜਦੋਂ ਮੈਨੂੰ ਮਿਲਿਆ ਤਾਂ ਮੈਂ ਉਹਨਾਂ ਨਾਲ ਸੰਪਰਕ ਕੀਤਾ, ਤਾਂ ਉਹਨਾਂ ਨੇ ਮੈਥੋਂ ਬੱਚੇ ਦੀਆਂ ਜਿਹੜੇ ਕਾਗਜ਼ਾਤ ਨੇ, ਰਿਪੋਰਟਸ, ਉਹ ਸਾਰੀਆਂ ਮੰਗੀਆਂ, ਮੈਂ ਉਹਨਾਂ ਨੂੰ ਪ੍ਰੋਵਾਈਡ ਕਰਵਾਈਆਂ। ਤਾਂ ਉਸ ਤੋਂ ਬਾਅਦ ਉਹਨਾਂ ਨੇ ਫਿਰ ਉਹ ਬੱਚੇ ਦੀ ਵੈਰੀਫਿਕੇਸ਼ਨ ਕਰਨ ਦੇ ਲਈ ਉਹ ਘਰ ਆਏ, ਤਾਂ ਸਾਰਾ ਕੁਝ ਉਹਨਾਂ ਨੇ ਵਾਚਿਆ, ਚੰਗੀ ਤਰ੍ਹਾਂ ਪੜਤਾਲ ਕੀਤੀ। ਤਾਂ ਫਿਰ ਉਹਨਾਂ ਨੇ ਮੈਨੂੰ ਦੱਸਿਆ ਕਿ ਤੁਹਾਡੇ ਬੇਟੇ ਦੀ ਜਿਹੜੀ ਅਸੀਂ ਹੈਲਪ ਕਰਾਂਗੇ ਕਿਉਂਕਿ ਤੁਸੀਂ ਇੱਕ ਲੋੜਵੰਦ ਹੋ। ਮੈਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਮੇਰੀ ਤਕਲੀਫ ਨੂੰ ਸਮਝਦੇ ਹੋਏ ਮੈਨੂੰ 6 ਲੱਖ ਦੀ ਜਿਹੜੀ ਵਿੱਤੀ ਸਹਾਇਤਾ ਬੱਚੇ ਨੂੰ ਪ੍ਰੋਵਾਈਡ ਕਰਵਾਈ ਹੈ। 6 ਲੱਖ ਦੀ ਜਿਹੜੀ ਅਮਾਊਂਟ ਆ ਮੇਰੇ ਲਈ ਬਹੁਤ ਵੱਡੀ ਹੈ, ਕਿਉਂਕਿ ਇੱਕ ਮੈਨੂੰ ਹੌਸਲਾ ਦੇਣ ਵਾਲੀ ਵੀ ਹੈ, ਕਿਉਂਕਿ ਜਿਹੜਾ ਅਮਾਊਂਟ ਜਿਹੜੀ ਬਣਾ ਕੇ ਦਿੱਤੀ ਸੀ ਉਸ ਦੇ ਮੈਂ ਇਸ ਦੇ ਨਾਲ ਕਰੀਬ ਪਹੁੰਚਿਆ, ਤਾਂ ਮੈਨੂੰ ਹੌਸਲਾ ਵੀ ਮਿਲਿਆ। ਹੁਣ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਇਹ ਜਿਹੜੀ ਅਮਾਊਂਟ ਆਪਾਂ ਪੂਰੀ ਕਰ ਲਾਂਗੇ ਤੇ ਬੇਟੇ ਦਾ ਜਿਹੜਾ ਟਰਾਂਸਪਲਾਂਟ ਹੈ ਉਹ ਕਰਵਾਉਣ ਦੇ ਮੈਂ ਯੋਗ ਹੋ ਜਾਵਾਂਗਾ।